ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਜਿਹੜਾ ਰਾਜ ਸਭਾ ਮੈਂਬਰ ਦੀ ਚੋਣ ਹੋਣ ਜਾ ਰਹੀ ਹੈ। ਇਹ ਚੋਣ ਮੰਨਿਆ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਹੀ ਜਿੱਤੇਗੀ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹਦੇ ਕੋਲ ਪੰਜਾਬ ਦੇ ਵਿੱਚ ਪੂਰਨ ਬਹੁਮਤ ਹੈ ਔਰ ਰਾਜ ਸਭਾ ਦੇ ਮੈਂਬਰ ਦੀ ਜਿਹੜੀ ਚੋਣ ਹੁੰਦੀ ਹੈ, ਉਹਦੇ ਵਿੱਚ ਲੋਕਾਂ ਦੇ ਜਿਹੜੇ ਚੁਣੇ ਹੋਏ MLA ਹੁੰਦੇ ਆ, ਉਹ ਆਪਣੀ ਵੋਟ ਦਾ ਇਸਤੇਮਾਲ ਕਰਦੇ ਆ। ਕਿ ਜਿਵੇਂ ਪੰਜਾਬ ਦੇ ਵਿੱਚ ਇਸ ਵਕਤ 117 ਵਿੱਚੋਂ 92 MLA Aam Aadmi party ਦੇ ਨੇ, ਜਿਸ ਕਰਕੇ ਇਹ ਮੰਨਿਆ ਜਾ ਰਿਹਾ ਸੀ ਕਿ ਇਹ ਸੀਟ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਨਿਰਵਿਰੋਧ ਜਿਹੜਾ ਉਹਨਾਂ ਦਾ ਮੈਂਬਰ, ਜਿਹੜਾ ਵੀ ਕੈਂਡੀਡੇਟ ਹੋਏਗਾ, ਉਹ ਚੁਣਿਆ ਜਾਏਗਾ। ਪਰ ਇਸ ਵਿੱਚ ਟਵਿਸਟ ਉਸ ਵੇਲੇ ਆਇਆ ਜਦੋਂ ਰਾਜਸਥਾਨ ਤੋਂ ਇੱਕ ਕੈਂਡੀਡੇਟ ਨੇ ਆਪਣੀ ਜਿਹੜੀ ਹੈ ਨੋਮੀਨੇਸ਼ਨ ਉਹ ਭਰੀ ਹੈ, ਜਿਨ੍ਹਾਂ ਦਾ ਨਾਮ ਹੈ ਨਵਨੀਤ ਚਤੁਰਵੇਦੀ। ਉਹਨਾਂ ਨੇ ਦੱਸਿਆ ਕਿ ਮੇਰੇ ਕੋਲ ਔਨ the spot ਇਸ ਵੇਲੇ ਜਿਹੜੇ ਆਮ ਆਦਮੀ ਪਾਰਟੀ ਦੇ 10 MLAs ਦਾ ਸਾਈਨ ਕੀਤਾ ਹੋਇਆ ਲੈਟਰ ਹੈ ਤੇ ਬਾਕੀ ਆਉਣ ਵਾਲੀ 24 ਤਰੀਕ ਨੂੰ ਉਹਨਾਂ ਨੇ ਇਹ ਗੱਲ ਕਹੀ ਕਿ 60 ਤੋਂ ਲੈ ਕੇ 70 ਜਿਹੜੇ MLA ਨੇ, ਉਹਨਾਂ ਦਾ ਸਮਰਥਨ ਮੈਨੂੰ ਮਿਲ ਜਾਏਗਾ। ਇਹ ਗੱਲ ਉਹਨਾਂ ਨੇ ਪੂਰੇ ਦਾਅਵੇ ਨਾਲ ਕਹੀ, ਜਿਸ ਦੇ ਬਿਹਾਫ ਤੇ ਹੀ ਉਹਨਾਂ ਨੇ ਇਹ ਜਿਹੜਾ ਨੋਮੀਨੇਸ਼ਨ ਰਾਜਸਥਾਨ ਤੋਂ ਆ ਕੇ ਇੱਥੇ ਪੰਜਾਬ ਦੇ ਵਿੱਚ ਭਰਿਆ। ਉਹਨਾਂ ਦੀ ਪਾਰਟੀ ਦਾ ਥੋੜ੍ਹਾ ਬੈਕਗਰਾਉਂਡ ਮੈਂ ਦੱਸ ਦਿਆਂ। ਜਿਸ ਵੇਲੇ ਐਮਰਜੈਂਸੀ ਲੱਗੀ ਸੀ, ਉਸ ਵੇਲੇ ਜਿਹੜਾ ਉਸ ਦਾ ਵਿਰੋਧ ਕੀਤਾ ਸੀ ਜੈ ਪ੍ਰਕਾਸ਼ ਨਾਰਾਇਣ, ਉਹ ਇਸ ਪਾਰਟੀ ਦੇ ਹੈੱਡ ਸਨ, ਪਰ ਇਸ ਪਾਰਟੀ ਦਾ ਨਾਮ ਹੈ ਜਨਤਾ ਪਾਰਟੀ। ਇਸ ਵਕਤ ਇਹ ਜਿਹੜੇ ਨਵਨੀਤ ਚਤੁਰਵੇਦੀ ਨੇ, ਉਸ ਪਾਰਟੀ ਦੇ ਹੈੱਡ ਨੇ। ਉਹਨਾਂ ਨੇ ਇਹ ਬਿਆਨ ਦੇ ਕੇ ਕਿ ਆਮ ਆਦਮੀ ਪਾਰਟੀ ਦੇ ਘੱਟ ਤੋਂ ਘੱਟ 60 ਤੋਂ 70 ਜਿਹੜੇ MLA ਬਾਗੀ ਹੋਣ ਜਾ ਰਹੇ ਨੇ ਤੇ ਉਹਨਾਂ ਦਾ ਸਮਰਥਨ ਮੇਰੇ ਕੋਲ ਹੈ, ਇਹ ਮੈਂ 24 ਤਰੀਕ ਨੂੰ ਕਲੀਅਰ ਕਰ ਦਿਆਂਗਾ। ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਤਰਥੱਲੀ ਮਚ ਗਈ ਹੈ। ਪਹਿਲਾਂ ਹੀ ਬਹੁਤ ਸਾਰੀਆਂ ਖਬਰਾਂ ਇਹ ਆ ਰਹੀਆਂ ਸਨ। ਆਪਾਂ ਵੀ ਦੇਖਿਆ ਕਿ ਜਿਸ ਵੇਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਦਲਣ ਦੀ ਗੱਲ ਹੋਈ ਤਾਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਉਸ ਵੇਲੇ ਦੋ ਧੜਿਆਂ ਦੇ ਵਿੱਚ ਵੰਡੀ ਨਜ਼ਰ ਆਈ ਸੀ, ਜਿਹਦੇ ਵਿੱਚ ਅੱਧੇ MLA Arvind Kejriwal ਸਨ ਤੇ ਦੂਸਰੇ ਅੱਧੇ ਭਗਵੰਤ ਮਾਨ ਵੱਲ ਸਨ। ਕਿਸੇ ਤਰੀਕੇ ਨਾਲ ਭਗਵੰਤ ਮਾਨ ਨੇ ਆਪਣੀ ਕੁਰਸੀ ਤਾਂ ਬਚਾ ਲਈ, ਪਰ ਹੁਣ ਪਾਰਟੀ ਨੂੰ ਕਿਵੇਂ ਬਚਾਉਣਗੇ ਪੰਜਾਬ ਦੇ ਅੰਦਰ, ਜਿਸ ਤਰੀਕੇ ਦਾ ਇਹ ਮਾਹੌਲ ਇਸ ਵਕਤ ਚੱਲ ਰਿਹਾ? ਇਹ ਵੀ ਦੱਸ ਦਈਏ ਕਿ ਚਤੁਰਵੇਦੀ ਨੇ ਕਿਹਾ ਕਿ ਵਿਧਾਇਕਾਂ ਦੇ ਜਿਹੜਾ ਬਾਗੀ ਹੋਣ ਦਾ ਕਾਰਨ ਹੈ, ਉਹ ਇਹ ਦੱਸਿਆ ਜਾ ਰਿਹਾ ਹੈ ਕਿ ਵਿਧਾਇਕਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੈ ਕਿਸੇ ਵੀ ਸਰਕਾਰੀ ਦਰਬਾਰੇ, ਨਾ ਤਾਂ ਉਹਨਾਂ ਦੀ DC ਸੁਣਦੇ ਹੈ, ਨਾ ਪੰਜਾਬ ਸਰਕਾਰ ਦੇ ਸਕੱਤਰ ਸੁਣਦੇ ਹੈ, ਤੇ ਜੇ ਉਹ ਲੋਕਾਂ ਵਿੱਚ ਜਾਂਦੇ ਹੈ ਤਾਂ ਲੋਕ ਉਹਨਾਂ ਨੂੰ ਸਵਾਲ ਕਰਦੇ ਹੈ ਕਿ ਤੁਸੀਂ ਜੋ ਵਾਅਦੇ ਕਰਕੇ ਸਾਡੇ ਕੋਲੋਂ ਵੋਟਾਂ ਲੈ ਕੇ ਗਏ ਸੀ, ਉਹਨਾਂ ਨੂੰ ਹੁਣ ਨਿਭਾਏਗਾ ਕੌਣ? ਤਾਂ MLA ਇਸ ਕਰਕੇ ਬਾਗੀ ਨੇ। ਦੂਜੀ ਗੱਲ ਉਹਨਾਂ ਨੇ ਇੱਕ ਹੋਰ ਕਹੀ ਕਿ MLA ਬਾਗੀ ਕਿਉਂ ਹੋ ਰਹੇ ਨੇ, ਕਿਉਂਕਿ ਪਿੱਛੇ ਵੀ ਅਸੀਂ ਦੱਸ ਚੁੱਕੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਅਗਲੀਆਂ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ 2027 ਦੇ ਵਿੱਚ, ਅੱਧੇ ਤੋਂ ਜ਼ਿਆਦਾ, 92 ਵਿੱਚੋਂ ਘੱਟੋ ਘੱਟ 50 ਤੋਂ ਲੈ ਕੇ 55 MLAs ਦੀਆਂ ਜਿਹੜੀਆਂ ਟਿਕਟਾਂ ਉਹ ਕੱਟ ਦਿੱਤੀਆਂ ਜਾਣਗੀਆਂ। ਉਹਨਾਂ ਨੂੰ ਦੁਬਾਰਾ MLA ਦੀ ਟਿਕਟ ਨਹੀਂ ਮਿਲੇਗੀ। ਇਸ ਕਰਕੇ ਉਹ ਆਪਣਾ ਬਾਗੀ ਇਸ ਕਰਕੇ ਹੋਏ ਨੇ ਕਿ ਜਦੋਂ ਆਉਣ ਵਾਲੇ ਸਮੇਂ 'ਚ ਅਗਲੀ ਟਿਕਟ ਹੀ ਨਹੀਂ ਮਿਲਣੀ ਤਾਂ ਆਪਾਂ ਪਾਰਟੀ ਵਿੱਚ ਰਹਿ ਕੇ ਕੀ ਕਰਨਾ ਹੈ। ਕਹਿਣ ਦਾ ਕੀ ਭਾਵ ਹੈ? ਦੂਸਰੀ ਗੱਲ, ਜਿਹੜਾ ਵੀ ਪੰਜਾਬ ਦੇ, ਕਿਉਂਕਿ ਪੰਜਾਬ ਦੇ ਵਿੱਚ ਠੀਕ ਹੈ ਭਗਵੰਤ ਮਾਨ ਸਾਹਿਬ ਵਾਰ-ਵਾਰ ਲੋਕਾਂ ਨੂੰ ਆਪਣੀ ਸਫਾਈ ਦੇ ਰਹੇ ਨੇ, ਪਰ ਦੇਖਿਆ ਇਹੀ ਜਾ ਰਿਹਾ ਕਿ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਦਾ ਹੀ ਰਾਜ ਹੈ। ਚਾਹੇ ਅਬਜ਼ਰਵਰ ਲਾਉਣ ਦੀ ਗੱਲ ਹੋਵੇ, ਚਾਹੇ ਰਾਜ ਸਭਾ ਦੇ ਵਿੱਚ ਮੈਂਬਰ ਭੇਜਣਾ ਹੋਵੇ, ਉਹਦੇ ਲਈ ਵੀ ਪੰਜਾਬ 'ਚੋਂ ਕੋਈ ਵੀ ਚਿਹਰਾ ਅੱਗੇ ਨਹੀਂ ਕੀਤਾ ਜਾਂਦਾ, ਦਿੱਲੀ ਤੋਂ ਹੀ ਚਿਹਰੇ ਲਿਆਂਦੇ ਜਾਂਦੇ ਨੇ। ਤੇ ਉਹਨਾਂ ਨੂੰ ਕਿਉਂਕਿ ਇੱਥੋਂ ਪੂਰਨ ਬਹੁਮਤ ਹੈ, ਵਿਰੋਧ ਹੋਣਾ ਨਹੀਂ, ਤਾਂ ਰਾਜ ਸਭਾ ਦੇ ਮੈਂਬਰ ਜਿਹੜੇ ਅੱਗੇ ਭੇਜੇ ਨੇ ਉਹ ਦਿੱਲੀ ਤੋਂ ਹੀ ਭੇਜੇ ਨੇ। ਕਹਿਣ ਦਾ ਕੀ ਭਾਵ ਹੈ ਕਿ ਪੰਜਾਬ ਦੇ ਵਿੱਚ ਬੇਸ਼ੱਕ ਸਾਰੀ ਪਾਵਰ ਮੁੱਖ ਮੰਤਰੀ ਕੋਲ ਹੁੰਦੀ ਹੈ, ਪਰ ਇੱਥੇ ਭਗਵੰਤ ਮਾਨ ਕੋਲ ਕੋਈ ਵੀ ਪਾਵਰ ਨਹੀਂ, ਸਭ ਕੁਝ ਦਿੱਲੀ ਤੋਂ ਹੀ ਚੱਲ ਰਿਹਾ। ਜਿਹੜੇ MLAs ਨੇ ਉਹ ਵੀ ਇਸੇ ਕਰਕੇ ਹੀ ਬਾਗੀ ਹੋ ਰਹੇ ਨੇ ਕਿ ਜਦੋਂ ਵੀ ਅਸੀਂ ਪੰਜਾਬ ਦੇ ਲਈ ਜਾਂ ਪੰਜਾਬ ਦੇ ਹਿੱਤਾਂ ਦੇ ਲਈ ਜਾਂ ਪੰਜਾਬ ਦੇ ਲੋਕਾਂ ਲਈ ਮੂੰਹ ਖੋਲ੍ਹਦੇ ਹਾਂ, ਜਾਂ ਤਾਂ ਸਾਨੂੰ ਪਾਰਟੀ ਚੋਂ ਕੱਢ ਦਿੱਤਾ ਜਾਂਦਾ ਜਾਂ ਕਿਸੇ ਵੀ ਤਰੀਕੇ ਨਾਲ ਸਾਡੀ ਜਿਹੜੀ ਜ਼ੁਬਾਨ ਹੈ ਉਹ ਬੰਦ ਕਰ ਦਿੱਤੀ ਜਾਂਦੀ ਹੈ। ਉਦਾਹਰਨਾਂ ਆਪਣੇ ਸਾਹਮਣੇ ਨੇ, ਚਾਹੇ ਉਹ ਪਠਾਨ ਮਾਜਰਾ ਹੋਵੇ, ਚਾਹੇ ਉਹ ਕੁੰਵਰ ਵਿਜੇ ਪ੍ਰਤਾਪ ਹੋਣ, ਚਾਹੇ ਉਹ ਪਿੱਛੇ ਜੇ ਬਾਬਾ ਬਕਾਲਾ ਦੇ ਵਿੱਚ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਅਸਤੀਫਾ ਦਿੱਤਾ, ਉਹਨਾਂ ਨੇ ਵੀ ਇਹੀ ਇਲਜ਼ਾਮ ਲਗਾਇਆ ਕਿ ਅਸੀਂ ਕੁਝ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪੰਜਾਬ ਦੇ ਲੋਕਾਂ ਦੇ ਲਈ ਤਾਂ ਦਿੱਲੀ ਵਾਲੇ ਤੁਰੰਤ ਸਾਨੂੰ ਕੁਝ ਵੀ ਪੰਜਾਬ ਦੇ ਹਿੱਤਾਂ ਦੇ ਲਈ ਕਰਨ ਤੋਂ ਮਨ੍ਹਾ ਕਰ ਦਿੰਦੇ ਆ, ਰੁਕਾਵਟ ਪਾਉਂਦੇ ਆ। ਤਾਂ ਅਗਲੀ ਗੱਲ ਜਿਹੜੀ ਇਹ ਹੈ ਕਿ ਜਿਵੇਂ ਰਾਜ ਦਿੱਲੀ ਦਾ ਚੱਲ ਰਿਹਾ, ਦਿੱਲੀ ਤੋਂ ਚਲਾਇਆ ਜਾ ਰਿਹਾ, ਪਰ MLAs ਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ ਉਹ ਕਹਿੰਦੇ ਨੇ ਕਿ ਸਾਡੀ ਇਮੇਜ ਤਾਂ MLA ਦੀ ਖਰਾਬ ਹੋ ਰਹੀ ਹੈ ਹਲਕੇ ਦੇ ਵਿੱਚ, ਕਿਉਂਕਿ ਹਲਕੇ ਦੇ ਲੋਕਾਂ ਨੇ ਵੋਟ MLA ਨੂੰ ਪਾਈ ਹੈ, ਦਿੱਲੀ ਵਾਲਿਆਂ ਨੂੰ ਨਹੀਂ ਪਾਈ। ਤਾਂ ਜਦੋਂ MLAs ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ ਤਾਂ MLA ਦੀ ਇਮੇਜ ਜਿਹੜੀ ਹੈ ਉਹ ਦਿਨ ਬ ਦਿਨ ਨੀਚੇ ਜਾ ਰਹੀ ਹੈ ਲੋਕਾਂ ਦੇ ਵਿੱਚ, ਲੋਕ ਉਹਨਾਂ ਤੋਂ ਦੂਰ ਹੁੰਦੇ ਜਾ ਰਹੇ ਨੇ। ਇਸ ਵਾਰ ਰਾਜ ਸਭਾ ਦੇ ਉਮੀਦਵਾਰ ਦੀ ਸੀਟ ਜਿਹੜੀ ਆਮ ਆਦਮੀ ਪਾਰਟੀ ਉਹ ਨਿਰਵਿਰੋਧ ਜਿਹੜੀ ਹੈ ਨਹੀਂ ਜਿੱਤ ਪਾਏਗੀ, ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਅੰਦਰ ਇਹਨਾਂ ਦੀ ਪਾਰਟੀ ਦੇ ਅੰਦਰ ਬਣ ਰਹੇ ਹਨ। ਹੁਣ ਪਹਿਲਾਂ ਤਰਨਤਾਰਨ ਦੀ ਜਿਮਨੀ ਚੋਣ ਇਹਨਾਂ ਦੇ ਗਲੇ ਦੀ ਹੱਡੀ ਬਣਿਆ ਹੋਇਆ ਸੀ, ਕਿਉਂਕਿ ਇਹਦੇ ਵਿੱਚ ਵੀ ਆਮ ਤੌਰ 'ਤੇ ਇਹੀ ਦੇਖਿਆ ਜਾਂਦਾ ਹੈ ਕਿ ਜਿਹੜੀ ਪਾਰਟੀ ਸਟੇਟ ਦੇ ਵਿੱਚ ਰਾਜ ਕਰ ਰਹੀ ਹੁੰਦੀ ਹੈ, ਕਿਤੇ ਵੀ ਉੱਥੇ ਜਿਮਨੀ ਚੋਣ ਹੁੰਦੀ ਹੈ ਤਾਂ ਮੋਸਟਲੀ ਉਹ ਜਿਹੜੀ ਸੀਟ ਹੈ ਉਹ ਉਹਨਾਂ ਦਾ ਜਿਹੜਾ ਖੜ੍ਹਾ ਕੀਤਾ ਹੋਇਆ ਕੈਂਡੀਡੇਟ ਰਾਜ ਸਰਕਾਰ ਦਾ ਹੀ ਜਿੱਤਦਾ। ਪਰ ਇਸ ਵਾਰ ਉੱਥੇ ਵੀ ਹਾਲਾਤ ਜਿਹੜੇ ਸਿਆਸੀ ਸਮੀਕਰਨ ਨੇ ਉਹ ਬਦਲੇ ਹੋਏ ਨੇ ਤੇ ਹੁਣ ਜਿਹੜੀ ਨਵੀਂ ਰਾਜ ਸਭਾ ਦੀ ਚੋਣ ਹੈ ਇਹ ਵੀ ਆਮ ਆਦਮੀ ਪਾਰਟੀ ਲਈ ਮੁਸੀਬਤ ਬਣੀ ਹੋਈ ਹੈ। ਤਾਜ਼ਾ ਅਪਡੇਟ ਲਈ ਮੇਰੇ ਨਾਲ ਬਣੇ ਰਹੋ। ਧੰਨਵਾਦ।